ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਦੁਪੱਟਾ ਸੂਟਸ। ਕਾਟਨ ਦੇ ਦੁਪੱਟਾਸ ਰਹਿਣਗੇ। ਇਸ ਵਾਰ ਬਹੁਤ ਜ਼ਿਆਦਾ ਡਿਮਾਂਡ ਹੈ ਇਹਨਾਂ ਸੂਟਸ ਦੀ। ਲਾਸਟ ਟਾਈਮ ਆਪਾਂ ਇੰਨੇ ਕਾਟਨ ਦੇ ਦੁਪੱਟਾ ਸੂਟਸ ਨਹੀਂ ਸੇਲ ਕੀਤੇ ਸੀ ਜਿੰਨੇ ਇਸ ਵਾਰ ਆਪਾਂ ਨੂੰ ਡਿਮਾਂਡ ਆ ਰਹੀ ਹੈਗੀ ਹੈ। ਠੀਕ ਹੈ ਜੀ, ਤੇ ਆਪਣੇ ਕੋਲੇ ਕਾਫੀ ਸਾਰੇ ਪ੍ਰਿੰਟਸ ਅਵੇਲੇਬਲ ਆ, ਕੁਝ ਕੁ ਆਪਾਂ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ। ਹਾਂਜੀ, ਸਭ ਤੋਂ ਪਹਿਲਾਂ ਹੈਗਾ ਇਹ ਵਾਲਾ ਸੂਟ ਇਸ ਤਰ੍ਹਾਂ ਦੇ ਨਾਲ। ਇਹ ਬਾਟਮ ਰਹਿਣੀ ਹੈ, ਸਿੰਗਲ ਸਿੰਗਲ ਆਰਟੀਕਲਸ ਨੇ ਜੀ ਸਾਰੇ। ਇਹ ਰਹਿਣੀ ਹੈ ਤੁਹਾਡੀ ਸ਼ਰਟ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਜਿਹੜਾ ਤੁਹਾਡੀ ਸ਼ਰਟ ਦਾ ਸਟੱਫ ਹੈ ਤੇ ਇਹ ਵਾਲਾ ਹੈਗਾ ਜੀ ਨਾਲ ਦੁਪੱਟਾ। ਬਾਟਮ ਵਾਲਾ ਜਿਹੜਾ ਹੈਗਾ ਸੈਂਟਰ ਬਣਿਆ ਹੋਇਆ ਦੁਪੱਟੇ ਦਾ, ਐਂਡ ਜਿਹੜਾ ਸ਼ਰਟ ਹੈਗੀ ਆ ਉਹਦੇ ਤੋਂ ਵੱਡਾ ਪ੍ਰਿੰਟ ਹੈਗਾ ਜਿਹੜਾ ਇਹਦੇ ਪੱਲਿਆਂ ਤੇ ਬਣਿਆ ਹੋਇਆ। ਹਾਂਜੀ, ਨੈਕਸਟ ਸੂਟ ਆਪਣਾ ਇਹ ਵਾਲਾ ਇਸ ਤਰ੍ਹਾਂ ਦੇ ਨਾਲ ਹੈ। ਇਹ ਬਾਟਮ ਦਾ ਸਟੱਫ ਰਹਿਣਾ, ਠੀਕ ਹੈ, ਤਾਂ ਇਹ ਰਹਿਣਾ ਹੈ ਤੁਹਾਡੀ ਸ਼ਰਟ ਦਾ ਸਟੱਫ। ਬਹੁਤ ਹੀ ਫਾਈਨ ਕੁਆਲਿਟੀ ਦੀ ਜਿਹੜੀ ਹੈਗੀ ਹੈ ਇਹ ਕਾਟਨ ਹੈਗੀ ਹੈ ਤੇ ਇਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਵੇਅਰ ਕਰ ਸਕਦੇ ਹੋ। ਠੀਕ ਹੈ ਜੀ, ਤੇ ਇਹ ਰਹਿਣਾ ਹੈ ਤੁਹਾਡਾ ਦੁਪੱਟਾ। ਦੁਪੱਟੇ ਦੇਖੋ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਚੌੜਾਈ ਦੇ ਵਿੱਚ ਵੀ ਤੇ ਲੈਂਥ ਦੇ ਵਿੱਚ ਵੀ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਬਾਰਡਰਸ ਬਣੇ ਹੋਏ ਨੇ। ਜਿਹੜਾ ਵੀ ਸੂਟ ਪਸੰਦ ਆਉਂਦਾ ਜਾਂਦਾ ਜੀ, ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਉਸ ਦੇ ਉੱਪਰ WhatsApp message ਕਰਦੇ ਜਾਓ। ਨੈਕਸਟ ਇਹ ਵਾਲਾ ਸੂਟ ਹੈ ਜੀ। ਕਲਰਸ ਨੇ ਸਾਰੇ ਅਲੱਗ-ਅਲੱਗ ਰਹਿਣਗੇ ਤੇ ਬਹੁਤ ਹੀ ਪਿਆਰੇ ਸੂਟਸ ਨੇ। ਇਹ ਵਾਲਾ ਰਹਿਣਾ ਬਾਟਮ ਦਾ ਸਟੱਫ, ਇਹ ਹੈਗੀ ਹੈ ਤੁਹਾਡੀ ਸ਼ਰਟ, ਸ਼ਰਟ ਦਾ ਪ੍ਰਿੰਟ ਰਹਿਣਾ ਹੈ ਇਸ ਤਰ੍ਹਾਂ ਦੇ ਨਾਲ। ਇਹ ਰਹਿਣਾ ਦੁਪੱਟਾ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਸੈਂਟਰ ਆ ਦੁਪੱਟੇ ਦਾ, ਇਹ ਵਾਲੇ ਪੱਲੇ ਬਣੇ ਹੋਏ ਨੇ। ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਬਾਟਮ ਦਾ ਸਟੱਫ, ਇਹ ਹੈਗੀ ਹੈ ਜੀ ਆਪਣੀ ਸ਼ਰਟ, ਇਸ ਤਰ੍ਹਾਂ ਦੇ ਨਾਲ ਸ਼ਰਟ ਦੀ ਪ੍ਰਿੰਟਿੰਗ ਹੈ ਤੇ ਇਹ ਹੈਗਾ ਆਪਣਾ ਦੁਪੱਟਾ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਇਸ ਤਰ੍ਹਾਂ ਦੇ ਨਾਲ ਬਾਟਮ ਬਣੀ ਹੋਈ ਹੈ। ਪ੍ਰਿੰਟਸ ਤੁਸੀਂ ਦੇਖੋ ਸਾਰੇ ਕਿੰਨੇ ਸੋਹਣੇ ਪ੍ਰਿੰਟਸ ਨੇ। ਇਸ ਤਰ੍ਹਾਂ ਦੇ ਨਾਲ ਤੁਹਾਡੀ ਸ਼ਰਟ ਹੈ। ਠੀਕ ਹੈ ਜੀ, ਤੇ ਇਹ ਵਾਲਾ ਹੈਗਾ ਜਿਹੜਾ ਦੁਪੱਟਾ ਰਹਿਣਾ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਤੁਹਾਡੇ ਦੁਪੱਟੇ ਦੀ ਰਹਿਣੀ ਹੈ। ਨੈਕਸਟ ਇਹ ਵਾਲਾ ਕਲਰ ਹੈ, ਇਹ ਬਾਟਮ ਹੈ, ਜਿਗਜ਼ੈਗ ਦੇ ਵਿੱਚ ਬਣੀ ਹੋਈ ਹੈ। ਠੀਕ ਹੈ ਜੀ। ਇਹ ਹੈਗੀ ਹੈ ਸ਼ਰਟ, ਸ਼ਰਟ ਦੀ ਪ੍ਰਿੰਟਿੰਗ ਹੈ ਇਸ ਤਰ੍ਹਾਂ ਦੇ ਨਾਲ ਤੇ ਇਹ ਬਣਿਆ ਹੋਇਆ ਦੁਪੱਟਾ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਬਾਟਮ ਹੈ, ਇਹ ਹੈਗੀ ਤੁਹਾਡੀ ਸ਼ਰਟ, ਸ਼ਰਟ ਦੀ ਪ੍ਰਿੰਟਿੰਗ ਹੈ। ਇਹ ਹੈਗਾ ਪਿਆਰਾ ਜਿਹਾ ਦੁਪੱਟਾ। ਨੈਕਸਟ ਇਹ ਵਾਲਾ ਸੂਟ ਹੈ। I think ਅੱਜ ਸਾਰੇ ਕਲਰਸ ਆ ਜਾਣੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਕਲਰਸ ਨੇ। ਇਹਦੀ ਬਾਟਮ ਦਾ ਇਸ ਤਰ੍ਹਾਂ ਦੇ ਨਾਲ ਪੈਟਰਨ ਹੈ। ਇਹ ਹੈ ਸ਼ਰਟ ਦਾ ਪੈਟਰਨ। ਠੀਕ ਹੈ ਜੀ। ਇਹ ਹੈ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਨੈਕਸਟ ਇਹ ਵਾਲਾ ਹੈਗਾ, ਉਸ ਵਿੱਚ ਜਿਗਜ਼ੈਗ ਪੈਟਰਨ ਦੇ ਵਿੱਚ ਇਹ ਕਲਰ ਹੈ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਸ਼ਰਟ ਦੀ ਪ੍ਰਿੰਟਿੰਗ ਹੈ। ਇਹ ਰਹਿਣਾ ਹੈ ਦੁਪੱਟਾ। ਇਹ ਸੈਂਟਰ ਹੈ ਸਾਰਾ ਦੁਪੱਟੇ ਦਾ ਐਂਡ ਇਹ ਪੱਲੇ ਬਣੇ ਹੋਏ ਨੇ। ਨੈਕਸਟ ਇਹ ਵਾਲਾ ਸੂਟ ਹੈ। ਇਸ ਪੈਟਰਨ ਦੇ ਵਿੱਚ ਇਹ ਕਲਰ ਹੈ। ਠੀਕ ਹੈ ਜੀ। ਇਹ ਤੁਹਾਡੀ ਸ਼ਰਟ ਰਹੇਗੀ, ਇਹ ਰਹਿਣੀ ਹੈ ਬਾਟਮ। ਬਾਟਮ ਦਾ ਪੈਟਰਨ ਹੈ ਇਸ ਤਰ੍ਹਾਂ ਦੇ ਨਾਲ ਰਹੇਗਾ। ਇਹ ਰਹਿਣਾ ਹੈ ਦੁਪੱਟਾ। ਬਲੈਕ ਕਲਰ ਦਾ ਬਹੁਤ ਹੀ ਸੋਹਣਾ ਸੂਟ ਹੈ। ਬਾਟਮ ਆਏਗੀ ਜੀ, ਸ਼ਰਟ ਦਾ ਪ੍ਰਿੰਟ ਆਏਗਾ ਇਸ ਤਰ੍ਹਾਂ ਦੇ ਨਾਲ। ਇਹ ਆਏਗਾ ਦੁਪੱਟਾ।
ਇਹ ਬਾਰਡਰਸ ਰਹਿਣਗੇ ਐਂਡ ਇਹ ਸੈਂਟਰ ਰਹੇਗਾ। ਬਹੁਤ ਹੀ ਜ਼ਿਆਦਾ ਪਿਆਰਾ ਆਰਟੀਕਲ ਹੈ ਵੀ। ਇੱਕ ਇਸ ਦੇ ਵਿੱਚ ਹੈਗਾ ਇਹ ਵਾਲਾ ਬਲੂ ਕਲਰ, ਨੇਵੀ ਬਲੂ ਆ। ਇਸ ਤਰ੍ਹਾਂ ਦੇ ਨਾਲ ਬਣੇਗੀ ਤੁਹਾਡੀ ਬਾਟਮ। ਇਹ ਆਏਗਾ ਸ਼ਰਟ ਦਾ ਸਟੱਫ। ਠੀਕ ਹੈ ਜੀ। ਪ੍ਰਿੰਟਿੰਗ ਉਸ ਤਰ੍ਹਾਂ ਹੀ ਹੈ, ਬਲੈਕ ਵਾਲੇ ਵਰਗੀ ਹੈ ਬਿਲਕੁਲ। ਐਂਡ ਇਹ ਆ ਜਾਣਾ ਹੈ ਤੁਹਾਡਾ ਦੁਪੱਟਾ। ਸੈਂਟਰ ਇਹ ਵਾਲਾ ਰਹਿਣਾ ਸਾਰਾ ਐਂਡ ਜਿਹੜੇ ਪੱਲੇ ਉਹ ਇਸ ਤਰ੍ਹਾਂ ਦੇ ਨਾਲ ਰਹਿਣਗੇ। ਠੀਕ ਹੈ ਜੀ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।